ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਸੂਬੇ ਅੰਦਰ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਸ਼ਰਧਾਲੂਆਂ ਨੂੰ ਵੱਖ-ਵੱਖ ਤੀਰਥ ਸਥਾਨਾਂ ਦੇ ਦਰਸ਼ਨ ਕਰਵਾਏ ਜਾਂਦੇ ਨੇ। ਇਸੇ ਹੀ ਕੜੀ ਦੇ ਤਹਿਤ ਫਗਵਾੜਾ ਦੇ ਰੈਸਟ ਹਾਊਸ ਤੋਂ ਵੀ 2 ਦਿਨਾਂ ਦੀ ਮਾਂ ਚਿੰਤਪੁਰਨੀ, ਜਵਾਲਾ ਜੀ, ਨੈਣਾ ਦੇਵੀ ਅਤੇ ਸ਼੍ਰੀ ਅਨੰਦਪੁਰ ਸਾਹਿਬ ਜੀ ਦੇ ਦਰਸ਼ਨਾਂ ਲਈ ਫ੍ਰੀ ਬੱਸ ਯਾਤਰਾ ਰਵਾਨਾ ਕੀਤੀ ਗਈ। ਇਸ ਬੱਸ ਯਾਤਰਾ ਨੂੰ ਹਲਕਾ ਫਗਵਾੜਾ ਦੇ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਉਹਨਾਂ ਨਾਲ ਐਸਡੀਐਮ ਫਗਵਾੜਾ, ਤਹਿਸੀਲਦਾਰ ਫਗਵਾੜਾ ਹਰਜੀ ਮਾਨ ਅਤੇ ਹੋਰ ਆਪ ਨੇਤਾ ਵੀ ਮੌਜੂਦ ਸਨ। ਆਪਣੇ ਸੰਬੋਧਨ ਵਿੱਚ ਸਰਦਾਰ ਜੋਗਿੰਦਰ ਸਿੰਘ ਮਾਨ ਅਤੇ ਤਹਿਸੀਲਦਾਰ ਫਗਵਾੜਾ ਨੇ ਕਿਹਾ ਕਿ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਅਧੀਨ ਹੀ ਇਹ 2 ਦਿਨਾਂ ਯਾਤਰਾ ਰਵਾਨਾ ਕੀਤੀ ਗਈ ਹੈ, ਜੋ ਕਿ ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਦੀਦਾਰ ਕਰਕੇ ਵਾਪਸ ਪਰਤੇਗੀ। ਉਹਨਾਂ ਇਸ ਸਕੀਮ ਲਈ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਧੰਨਵਾਦ ਕੀਤਾ।
ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਤੀਰਥ ਯਾਤਰਾ ਜਿਹੜੀ ਗਵਰਨਮੈਂਟ ਵੱਲੋਂ ਸ਼ੁਰੂ ਕੀਤੀ ਗਈ ਹੈ ਫ੍ਰੀ, ਔਰ ਜਿਹੜੇ ਚਾਹਵਾਨ ਨੇ, ਜਿਹੜੇ ਜਾਣਾ ਚਾਹੁੰਦੇ ਨੇ, ਉਹ ਲੋਕ ਜਿਹੜੇ ਨਹੀਂ ਜਾ ਸਕਦੇ, ਉਹਨਾਂ ਨੂੰ ਜਾਣ ਵਾਸਤੇ ਇੱਕ ਵਧੀਆ ਬੱਸ, ਏਸੀ ਬੱਸ ਉਹ ਜਾ ਰਹੀ ਹੈ। ਚਿੰਤਪੁਰਨੀ, ਜਵਾਲਾ ਜੀ, ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ, ਜਿੰਨੇ ਇੱਥੇ ਧਾਰਮਿਕ ਸਥਾਨ ਹੈ, ਉਹ ਇੱਕ ਸਟੇ ਵੀ ਕਰੇਗੀ। ਉੱਥੇ ਉਹਨਾਂ ਨੂੰ ਜਾ ਕੇ ਦਰਸ਼ਨ ਕਰਾਏ ਜਾਣਗੇ। ਇੱਕ ਨਾਈਟ ਸਟੇ ਅਨੰਦਪੁਰ ਸਾਹਿਬ ਜਾਂ ਕੀਰਤਪੁਰ ਸਾਹਿਬ ਉਹਨਾਂ ਦਾ ਹੋਏਗਾ, ਉਹ ਬਕਾਇਦਾ। ਨਾਲ ਅਫੀਸਰ ਜਾ ਰਹੇ ਨੇ, ਬੱਸ ਦਾ staff, even mechanic, driver, conductor, ਪੰਜ ਬੰਦੇ ਸਟਾਫ ਦੇ ਜਾ ਰਹੇ। ਅੱਜ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਔਰ ਦਾਸ, ਮੇਰੀ ਸਾਰੀ ਟੀਮ, ਹਰਜੀ ਮਾਨ, ਮੇਰੇ ਸਾਡੇ ਪ੍ਰੈਜ਼ੀਡੈਂਟ ਬਲਾਕ ਜਿਹੜੇ ਉਹ ਮੇਰੇ ਨਾਲ ਇੱਥੇ ਖੜ੍ਹੇ ਨੇ, ਔਰ ਸਾਡੇ ਪਾਠਕ ਸਾਹਿਬ, ਰਮੇਸ਼ ਪਾਠਕ ਸਾਹਿਬ ਸਾਡੇ ਸੀਨੀਅਰ ਨੇਤਾ ਨੇ, ਉਹ ਵੀ ਹਾਜ਼ਰ ਨੇ। ਅਸੀਂ ਇਸ ਬੱਸ ਨੂੰ ਬੜੇ ਸਤਿਕਾਰ ਨਾਲ ਵਿਦਾ ਕਰ ਰਹੇ ਹਾਂ। ਗੁਰੂ ਮਹਾਰਾਜ ਚੜ੍ਹਦੀ ਕਲੇ, ਇਹਨਾਂ ਦੀ ਯਾਤਰਾ ਸਫਲ ਹੋਵੇ। ਔਰ ਮੈਂ ਸਮਝਦਾ ਕਿ ਜਿਨ ਸਰਕਾਰ ਨੇ ਖਰਚਾ ਕਰਕੇ ਜਾਂ ਇੰਨਾ ਵੱਡਾ ਪੁੰਨ ਉਪਕਾਰ ਕੀਤਾ, ਇਸ ਤੋਂ ਬਾਅਦ ਪਟਨਾ ਸਾਹਿਬ, ਹਜ਼ੂਰ ਸਾਹਿਬ ਵੀ ਬੱਸਾਂ ਜਾਣਗੀਆਂ, ਅੰਮ੍ਰਿਤਸਰ ਸਾਹਿਬ ਵੀ ਜਾਣਗੀਆਂ। ਪਰਮਾਤਮਾ ਇਹਨਾਂ ਦੀਆਂ ਅਸੀਸਾਂ ਜਿਹੜੀਆਂ ਉਹ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਔਰ ਕੇਜਰੀਵਾਲ ਸਾਹਿਬ ਜਿਹੜੀਆਂ ਉਹਨਾਂ ਨੂੰ ਉਹ ਇੱਕ ਵਰਦਾਨ ਮਿਲੇਗਾ। ਸਰਕਾਰ ਦਾ ਧੰਨਵਾਦ, ਕੰਸਟੀਚੁਐਂਸੀ ਵੱਲੋਂ, ਆਪਣੇ ਦੋਸਤਾਂ ਵੱਲੋਂ ਸਰਕਾਰ ਦਾ ਬਹੁਤ ਧੰਨਵਾਦ। ਜੈ ਹਿੰਦ।
ਜਿਹੜੀ ਫਗਵਾੜਾ ਤੋਂ ਤੀਰਥ ਯਾਤਰੀਆਂ ਦੀ ਬੱਸ ਜਾ ਰਹੀ ਹੈ ਅਨੰਦਪੁਰ ਸਾਹਿਬ, ਚਿੰਤਪੁਰਨੀ, ਨੈਣਾ ਦੇਵੀ ਜੀ, ਉਹਦੇ ਵਾਸਤੇ ਸਾਡੇ ਪੰਜਾਬ ਸਰਕਾਰ ਵੱਲੋਂ ਟਰੈਵਲ ਕਿਟਸ ਆਈਆਂ ਨੇ, ਜਿਹਦੇ ਵਿੱਚ ਇੱਕ ਕੰਬਲ ਹੈ, ਸਿਰਹਾਣਾ ਹੈ, ਉਹਨਾਂ ਦੀ ਹੋਰ ਜ਼ਰੂਰਤ ਦੀਆਂ ਚੀਜ਼ਾਂ, ਤਾਂ ਜੋ ਆਪਣੇ ਜਿਹੜੇ ਤੀਰਥ ਯਾਤਰੀ ਉੱਥੇ ਜਾ ਰਹੇ ਇਹਨਾਂ ਨੂੰ ਰਸਤੇ ਵਿੱਚ ਕੋਈ ਦਿੱਕਤ ਨਾ ਆਵੇ।
ਸਰ, ਇਹ ਕਿੰਨੇ ਦਿਨ ਦਾ ਟੂਰ ਆ ਸਰ?
ਸਰ, ਇਹ ਇੱਕ ਦਿਨ ਨਾਈਟ ਸਟੇ ਉੱਥੇ ਅਨੰਦਪੁਰ ਸਾਹਿਬ ਰੁਕਣਗੇ। ਹਾਂ, 2 ਦਿਨ ਤੁਸੀਂ ਕਹਿ ਸਕਦੇ ਹੋ।
ਉਧਰ ਯਾਤਰਾ ਤੇ ਜਾਣ ਵਾਲੇ ਸ਼ਰਧਾਲੂਆਂ ਤੋਂ ਇਲਾਵਾ ਪਾਰਟੀ ਵਰਕਰਾਂ ਨੇ ਵੀ ਇਸ ਯਾਤਰਾ ਲਈ ਪੰਜਾਬ ਸਰਕਾਰ ਅਤੇ ਸਰਦਾਰ ਜੋਗਿੰਦਰ ਸਿੰਘ ਮਾਨ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਜ਼ਰੂਰਤਮੰਦ ਲੋਕਾਂ ਲਈ ਇਹ ਤੀਰਥ ਯਾਤਰਾ ਸਕੀਮ ਸ਼ੁਰੂ ਕੀਤੀ ਹੈ।
हम सभी तीर्थ यात्रा पे जा रहे हैं। हमें सरदार जोगिंदर सिंह मान ने लेके जा रहे हैं। हमें सब हर तरफ से हमें सुविधा दिया है। हमें किट भी मिला है और रहने खाने को फ्री बस लेके जा रहे हैं। उनका बहुत बहुत धन्यवाद।
ਤੇ ਕਿੰਨੇ ਦਿਨ ਦਾ ਟੂਰ ਹੈ ਜੀ ਇਹ?
ये 2 दिन का टूर है।
कहाँ कहाँ जाना है?
चिंतपूर्णी, ज्वाला जी, अनंतपुर साहब, नैना देवी, ये सभी सुविधा हमें सरकार ने दी हुई है।
ਪੰਜਾਬ ਸਰਕਾਰ ਦਾ ਵਾਧਾ ਕਦਮ, ਸੋਚ ਵਧੀਆ ਲੈ ਕੇ ਚੱਲਿਆ ਸੀਐਮ ਭਗਵੰਤ ਸਿੰਘ ਮਾਨ। ਹਲਕਾ ਇੰਚਾਰਜ ਫਗਵਾੜਾ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦੀ ਅਗਵਾਈ ਹੇਠ ਅੱਜ ਬੱਸ ਤੋਰੀ ਗਈ ਆ ਹਰੀ ਝੰਡੀ ਦੇ ਕੇ। ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ, ਸਾਰਾ ਸਰਕਾਰੀ ਮੁਲਾਜ਼ਮ ਨਾਲ ਸੀਗੇ। ਅੱਜ ਜਾ ਰਹੀ ਆ ਬੱਸ, 52 ਸੀਟਰ ਬੱਸ ਜਾ ਰਹੀ ਆ ਤੀਰਥ ਯਾਤਰਾ ਤੇ ਸ਼੍ਰੀ ਅਨੰਦਪੁਰ ਸਾਹਿਬ, ਜਵਾਲਾ ਜੀ, ਚਿੰਤਪੁਰਨੀ, ਸਾਰੇ ਤੀਰਥ ਯਾਤਰਾ ਤੇ ਹੁੰਦੇ ਹੋਏ 2 ਦਿਨ ਦਾ ਟੂਰ ਆ। ਅਸੀਂ ਸਰਦਾਰ ਭਗਵੰਤ ਸਿੰਘ ਦਾ ਮਾਨ ਦਾ ਬਹੁਤ ਧੰਨਵਾਦ ਕਰਦੇ ਆ, ਜਿਹੜਾ ਕਿ ਗਰੀਬ ਪਰਿਵਾਰਾਂ ਨੂੰ ਜਾਂ ਹੋਰ ਜਿਹੜੇ ਜਾ ਨਹੀਂ ਸਕਦੇ, ਤੀਰਥ ਯਾਤਰਾ ਕਰ ਨਹੀਂ ਸਕਦੇ, ਸਿਆਣੇ ਬਜ਼ੁਰਗ ਆ, ਵਧੀਆ ਬੱਸ ਜਾ ਰਹੀ ਆ। ਤੇ ਬਹੁਤ ਬਹੁਤ ਧੰਨਵਾਦ ਕਰਦੇ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦਾ, ਰਾਜੂ ਦਰਵੇਸ਼ ਪਿੰਡ ਜੀ ਦਾ, ਹਰਜੀ ਮਾਨ ਜੀ ਦਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਸਵੇਰ ਦੇ 8, 7:30, 8 ਵਜੇ ਦੇ ਲੱਗੇ ਆ ਤੇ ਅੱਜ ਹਰੀ ਝੰਡੀ ਦੇ ਕੇ ਰਵਾਨਾ ਕੀਤੀ ਗਈ ਆ ਬੱਸ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।